ਔਰ ਪੂਰੇ ਹਰਿਆਣੇ ਦੇ ਵਿੱਚ ਸਿੱਖ ਸੰਗਤ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ। ਉਹਦਾ ਠੇਸ ਦਾ ਕਾਰਨ ਕੌਣ ਹੈ? ਮਾਂਡੀ ਸਾਹਿਬ ਵਾਲਾ ਬਾਬਾ, ਬਾਬਾ ਗੁਰਵਿੰਦਰ ਸਿੰਘ, ਜਿਹੜੇ ਆਪ ਆਪਣੇ ਆਪ ਨੂੰ ਸੰਤ ਕਹਾਉਂਦੇ ਆ, ਉਹ ਕੱਲ੍ਹ ਪਰਸੋਂ ਦੇ ਦੌਰਾਨ ਕੁਰੂਕਸ਼ੇਤਰ ਆਰਐਸਐਸ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ, ਪਰ ਉਹਨਾਂ ਦੀ ਫੋਟੋ ਨੂੰ ਦੇਖ ਕੇ ਲੱਗਦਾ ਹੈ ਕਿ ਉਹ ਕੋਈ ਸ਼ਪਥ ਗ੍ਰਹਿਣ ਕਰ ਰਹੇ ਸੀ ਜਾਂ ਕੋਈ ਸ਼ਪਥ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸੀਗੇ। ਇਹਦੇ ਵਿੱਚ ਬੇਵਕੂਫੀ ਕਿਹਦੀ ਹੈ? ਬਾਬੇ ਦੀ ਬੇਵਕੂਫੀ ਹੈ? ਨਹੀਂ, ਇਹਦੇ ਵਿੱਚ ਬੇਵਕੂਫੀ ਸਾਡੇ ਵਰਗੇ ਲੋਕਾਂ ਦੀ ਹੈ, ਸਾਡੇ ਵਰਗੇ ਯੁਵਾਵਾਂ ਦੀ ਆ। ਇਹਦੇ ਵਿੱਚ ਬੇਵਕੂਫੀ ਸਾਡੇ ਵਰਗੇ ਔਰ ਸਾਡੇ ਮਾਪਿਓ ਵਰਗੇ ਵੱਡੇ ਬਜ਼ੁਰਗਾਂ ਦੀ ਹੈ, ਜਿਨ੍ਹਾਂ ਨੇ ਇੱਕ ਦੇਹਧਾਰੀ ਨੂੰ ਸੰਤ ਔਰ ਬਾਬਾ ਬਣਾਤਾ। ਸਾਨੂੰ ਇਹ ਨਹੀਂ ਸਮਝ ਕਿ ਅਸੀਂ ਕਿਹਦੀ ਸੇਵਾ ਕਰਨੀ ਹੈ, ਕਿਹਦੇ ਨਾਲ ਲੱਗਣਾ ਹੈ, ਕੌਣ ਸਾਡਾ ਬਾਬਾ ਹੈ, ਕੌਣ ਸਾਨੂੰ ਸਿਧਾਂਤਾਂ ਤੇ ਲੈ ਕੇ ਚੱਲ ਰਿਹਾ, ਕੌਣ ਸਾਡਾ ਗੁਰਬਾਣੀ ਦਾ ਪ੍ਰਚਾਰਕ ਹੈ। ਸਾਨੂੰ ਕੁਝ ਨਹੀਂ ਪਤਾ। ਅਸੀਂ ਜਾਣੂ ਹੀ ਨਹੀਂ ਆ ਕੌਣ ਹੈ ਮਾਂਡੀ ਸਾਹਿਬ ਵਾਲਾ ਬਾਬਾ। ਇਹ ਉਹੀ ਬਾਬਾ ਹੈ ਜਿਹੜਾ ਬਿਧੀ ਚੰਦ ਦੇ ਪਰਿਵਾਰਾਂ ਦੇ ਵਿੱਚੋਂ ਕਿਸੇ ਧੀ ਦਾ ਕੋਈ ਆਸ਼ਿਕ ਸੀ। ਇਹ ਉਹੀ ਬਾਬਾ ਹੈ ਜਿਨੇ ਅਸੰਧ ਦੇ ਭਾਈ ਕਨ੍ਹਈਆ ਜੀ ਗੁਰਦੁਆਰੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹੀ ਬਾਬਾ ਹੈ ਜਿਹੜੀ ਭਸਮਾ ਰਾਖ ਲੋਕਾਂ ਨੂੰ ਦਿੰਦਾ ਹੈ। ਇਹ ਉਹੀ ਬਾਬਾ ਹੈ ਜਿਹੜਾ ਇਹ ਕਹਿੰਦਾ ਕਿ ਪੁੱਤਰ ਦੀ ਦਾਤ ਮਿਲੇਗੀ ਮੇਰੇ ਕੋਲ ਆ ਕੇ। ਵਾਹ! ਔਰ ਦੁਨੀਆ ਪਾਗਲ ਹੈ ਇਸ ਬਾਬੇ ਦੇ ਮਗਰ। ਸਾਨੂੰ ਇਸ ਟਾਈਮ ਲੋੜ ਹੈ ਸਮਝਣ ਦੀ ਕਿ ਇਹ ਸਰਕਾਰਾਂ ਸਾਡੇ ਨਾਲ ਕਰ ਕੀ ਰਹੀਆਂ, ਔਰ ਇਹ ਸਭ ਕੁਝ ਸਰਕਾਰਾਂ ਦਾ ਏਜੰਡਾ ਹੈਗਾ, ਪ੍ਰੋਪੇਗੈਂਡਾ ਹੈਗਾ। ਸਰਕਾਰਾਂ ਚਾਹੁੰਦੀਆਂ ਨੇ ਕਿ ਸਿੱਖ ਕੌਮ ਦਾ ਪਤਨ ਸਿਰਫ ਸਿੱਖਾਂ ਦੀ ਸੋਚ ਮਾਰ ਕੇ ਹੋ ਸਕਦਾ। ਜਦੋਂ ਕਹਿੰਦੇ ਆ ਨਾ ਕਿਸੇ ਇਨਸਾਨ ਨੂੰ ਮਾਰਨਾ ਹੁੰਦਾ, ਉਹਦੀ ਸੋਚ ਨੂੰ ਖਤਮ ਕਰੋ ਤੇ ਉਹ ਇਨਸਾਨ ਆਪੇ ਮਰ ਜਾਂਦਾ। ਇਸੇ ਤਰ੍ਹਾਂ ਸਿੱਖ ਕੌਮ ਨੂੰ ਖਤਮ ਕਰਨ ਦੇ ਲਈ ਸਿੱਖ ਕੌਮ ਦੀ ਸੋਚ ਨੂੰ ਖਤਮ ਕੀਤਾ ਜਾ ਰਿਹਾ। ਔਰ ਆਪ ਸੋਚ ਕੇ ਦੇਖੋ, ਇਹਦੇ 'ਚ ਗਲਤੀ ਕਿਹਦੀ ਹੈ, ਇਹਦੇ 'ਚ ਬੇਵਕੂਫੀ ਕਿਹਦੀ ਹੈ? ਇਹਦੇ 'ਚ ਬੇਵਕੂਫੀ ਹੈ ਤੁਹਾਡੇ ਮੇਰੇ ਵਰਗਿਆਂ ਦੀ ਕਿ ਅਸੀਂ ਸਹਿਜਧਾਰੀਆਂ ਨੂੰ ਬਾਬਾ ਮੰਨਦੇ ਹਾਂ। ਕੀ ਉਹ ਬਾਬਾ ਕਹਾਉਣ ਦੇ ਲਾਇਕ ਹੈ? ਉਹਨੇ ਐਸਾ ਕੀ ਕੀਤਾ ਜਿਹੜਾ ਉਹ ਸੰਤ ਹੈ, ਉਹ ਬਾਬਾ? ਸਿਰਫ ਸਰਕਾਰਾਂ ਦਾ ਏਜੰਡਾ ਹੈ, ਕਿਉਂਕਿ ਮੈਂ ਆਪਣੇ ਮੂੰਹੋਂ ਉਸ ਬਾਬੇ, ਆਪਣੇ ਕੰਨੋਂ ਉਸ ਬਾਬੇ ਦੇ ਮੂੰਹੋਂ ਇਹ ਗੱਲ ਸੁਣੀ ਹੋਈ ਹੈ ਕਿ ਮੇਰਾ ਸਰਕਾਰ ਦੇ ਵਿੱਚ ਹੱਥ ਹੈ ਔਰ ਮੈਂ ਜਿਸ ਦਿਨ ਚਾਹਾਂਗਾ ਤੁਹਾਡੇ ਉੱਤੇ ਪਰਚਾ ਕਰਾ ਦਾਂਗਾ। ਐਸੇ ਬਾਬੇ ਚਾਹੀਦੇ ਆ ਸਾਨੂੰ?
ਸਾਡਾ ਬਾਬਾ ਤਾਂ ਗੁਰੂ ਨਾਨਕ ਪਾਤਸ਼ਾਹ ਹੋਇਆ, ਸਾਡਾ ਬਾਬਾ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਹੋਇਆ, ਸਾਡਾ ਬਾਬਾ ਤਾਂ ਗੁਰੂ ਗੋਬਿੰਦ ਪਾਤਸ਼ਾਹ ਹੋਇਆ, ਸਾਡਾ ਬਾਬਾ ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੋਇਆ। ਔਰ ਅਸੀਂ ਕਿੰਨਾ ਵੱਲ ਤੁਰ ਪਏ ਆਂ, ਸਾਨੂੰ ਇਹੀ ਨਹੀਂ ਪਤਾ। ਸਾਡੀ ਬੇਵਕੂਫੀ ਹੈ। ਅਸੀਂ ਮਤਲਬ ਆਪ ਸੋਚ ਕੇ ਦੇਖੋ, ਅਸੀਂ ਬਾਬਿਆਂ ਨੂੰ ਰੋਕਣ ਤੋਂ ਚੰਗਾ ਆਪਣੀ ਘਰ ਦੀਆਂ ਬੀਬੀਆਂ ਨੂੰ ਰੋਕੀਏ, ਜਿਹੜੀ ਘਰ ਕੋਈ ਬਜ਼ੁਰਗ ਪਿਆ ਉਹਨੂੰ ਪਾਣੀ ਨਹੀਂ ਪੁੱਛਦੀਆਂ ਤੇ ਉੱਥੇ ਲੰਗਰਾਂ ਦੀਆਂ ਸੇਵਾ ਜਾ ਕੇ ਕਰਦੀਆਂ ਨੇ। ਸਾਨੂੰ ਲੋੜ ਹੈ ਇਹ ਸੋਚਣ ਦੀ, ਇਹ ਵਿਚਾਰਨ ਦੀ, ਸਾਡੇ ਯੁਵਾਵਾਂ ਨੂੰ ਰੋਕਣ ਦੀ ਕਿ ਆਪਣੇ ਘਰ ਆਪਣੇ ਬਾਪ ਨੂੰ ਪਾਣੀ ਨਹੀਂ ਪੁੱਛਦੇ, ਆਪਣੀ ਮਾਂ ਨੂੰ ਪਾਣੀ ਨਹੀਂ ਪੁੱਛਦੇ ਤੇ ਉੱਥੇ ਬਾਬਿਆਂ ਮਗਰ ਲੱਗ ਲੱਗ ਕੇ ਪਤਾ ਨਹੀਂ ਕੀ ਕੀ ਕਰਾਈ ਜਾ ਰਹੇ ਆ, ਪਤਾ ਨਹੀਂ ਕਿੰਨੀਆਂ ਕੁ ਸੇਵਾਵਾਂ ਇਕੱਠੀਆਂ ਕਰ ਰਹੇ। ਔਰ ਮੈਨੂੰ ਇਹ ਨਹੀਂ ਸਮਝ ਆ ਰਹੀ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਪਤਾ ਨਹੀਂ ਕਿੰਨਾ ਕੁ ਐਸਾ, ਕਿੰਨਾ ਕੁ ਇੰਨਾ ਰੁਪਈਆ ਹੈ ਜਿਹੜਾ ਬਾਹਰੋਂ ਇਕੱਠਾ ਹੁੰਦਾ ਇਸ ਬਾਬੇ ਨੂੰ। ਸਾਨੂੰ ਵਿਚਾਰਨ ਦੀ ਲੋੜ ਹੈ। ਸਿੱਖ ਕੌਮ ਦੇ ਨਾਲ ਪਤਨ ਹੋਣਾ ਸ਼ੁਰੂ ਹੋ ਗਿਆ ਸਿੱਖ ਕੌਮ ਦਾ। ਢਾਹ ਲਾਇਆ ਜਾ ਰਿਹਾ ਸਾਡੀ ਕੌਮ ਨੂੰ। ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਕੌਮ ਐਸੀ ਹੈ ਕਿ ਅਸੀਂ ਆਹਮਣੋ ਸਾਹਮਣੇ ਇਹਨਾਂ ਦੇ ਨਾਲ ਲੜਾਈ ਨਹੀਂ ਲੜ ਸਕਦੇ, ਕਿਉਂਕਿ ਇਹਨਾਂ ਦੀ ਸੋਚ ਨੂੰ ਮਾਰਿਆ ਨਹੀਂ ਜਾ ਸਕਦਾ, ਕਿਉਂਕਿ ਇਹ ਇਹਨਾਂ ਦੇ ਗੁਰੂ ਨੇ ਆਪਣਾ ਸਰਬੰਸ ਵਾਰ ਦਿੱਤਾ ਸੀਗਾ, ਜਿਨੇ ਆਪਣੇ ਚਾਰ ਪੁੱਤਰ ਸ਼ਹੀਦ ਕਰਾਤੇ ਸਿਰਫ ਕੌਮ ਨੂੰ ਬਚਾਉਣ ਦੇ ਲਈ। ਕੀ ਉਹ ਕੌਮ ਢਹੇਗੀ? ਉਹ ਕੌਮ ਢਹੇਗੀ ਜਦੋਂ ਸਾਡੀ ਸੋਚ ਉੱਤੇ ਅਟੈਕ ਕੀਤਾ ਜਾਏਗਾ, ਸਾਡੀ ਸੋਚ ਨੂੰ ਮਾਰਿਆ ਜਾਏਗਾ। ਅੱਜ ਸਾਨੂੰ ਲੋੜ ਹੈ ਪ੍ਰਚਾਰਕਾਂ ਦੀ, ਜਿਹੜੇ ਕਥਾਵਾਚਕਾਂ ਦੀ, ਜਿਹੜੇ ਪ੍ਰਚਾਰਕ ਬਣਨ, ਜਿਹੜੇ ਕੌਮ ਨੂੰ ਢਾਹ ਲਾਉਣ ਤੋਂ ਰੋਕਣ, ਸਮਝਾਣ ਸੰਗਤ ਨੂੰ ਕਿ ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ ਦੇਹਧਾਰੀਆਂ ਨੂੰ, ਸਹਿਜਧਾਰੀਆਂ ਨੂੰ ਬਾਬਾ ਨਹੀਂ ਮੰਨਣਾ ਚਾਹੀਦਾ। ਔਰ ਅਸੀਂ ਉਹਨਾਂ ਦੇ ਮਗਰ ਪਾਗਲ ਹੋਏ ਫਿਰਨੇ ਆ। ਐਸਾ ਉਸ ਬਾਬੇ ਨੇ ਕੀ ਕਰਤਾ? ਮੈਨੂੰ ਸੁਣਨ ਚ ਆਇਆ ਕਿ ਉਹ ਇਨਸਾਨ ਇਹ ਕਹਿੰਦਾ, ਜੇ ਪੁੱਤਰ ਦੀ ਦਾਤ ਚਾਹੀਦੀ ਹੈ ਤਾਂ ਮੇਰੇ ਕੋਲ ਆਓ। ਮੈਨੂੰ ਇਹ ਨਹੀਂ ਪਤਾ ਕਿ ਇੰਨਾ ਕੁ ਚਮਤਕਾਰੀ ਬਾਬਾ ਹੋ ਗਿਆ ਕਿ ਉਹ ਪੁੱਤਰ ਦੀ ਦਾਤ ਦੇ ਦੇਗਾ। ਸਾਨੂੰ ਸਮਝਣ ਦੀ ਲੋੜ ਹੈ। ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ ਕਿ ਆਉਣ ਵਾਲੇ 10, 12 ਸਾਲ, 15 ਸਾਲ ਸਾਡੇ ਲਈ ਕਠਿਨ ਹੋ ਸਕਦੇ ਨੇ। ਸਾਨੂੰ ਵਿਚਾਰਨ ਦੀ ਲੋੜ ਹੈ। ਸਾਨੂੰ ਕੌਮ ਨੂੰ ਢਾਹ ਲਾਉਣ ਤੋਂ ਰੋਕਣਾ ਪਏਗਾ, ਸਾਨੂੰ ਯੁਵਾਵਾਂ ਨੂੰ ਅੱਗੇ ਆਉਣਾ ਪਏਗਾ।
ਤੁਸੀਂ ਅੱਜ ਮੈਨੂੰ ਵੀ ਗੱਲ ਕਰ ਦੋਗੇ ਕਿ ਬਈ ਤੂੰ ਕਿੰਨਾ ਕੁ ਦਾੜ੍ਹਾ ਰੱਖਿਆ ਏ, ਤੂੰ ਕਿੰਨਾ ਕੁ ਅੰਮ੍ਰਿਤ ਛਕਿਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ, ਜਿਹੜਾ ਬੰਦਾ, ਐਸਾ ਤਾਂ ਨਹੀਂ ਨਾ ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ ਤੇ ਉਹ ਗੁਰੂ ਦਾ ਸਿੱਖ ਨਹੀਂਗਾ, ਉਹ ਸਿੱਖੀ ਦੇ ਸਿਧਾਂਤਾਂ ਨੂੰ ਨਹੀਂ ਜਾਣਦਾ। ਮੈਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕਰਨਾਲ ਦਾ ਪੜ੍ਹਿਆ ਹੋਇਆ, ਮੈਨੂੰ ਮੂੰਹ ਜ਼ਬਾਨੀ ਜਪਜੀ ਸਾਹਿਬ ਆਉਂਦਾ, ਮੈਂ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਲੈਣਾ, ਮੈਂ ਚੌਪਈ ਸਾਹਿਬ ਦਾ ਪਾਠ ਕਰ ਲੈਣਾ। ਹੁਣ ਇਸ ਤੋਂ ਬਾਅਦ ਵੀ ਜੇ ਮੈਨੂੰ ਸਾਬਿਤ ਕਰਨਾ ਪਵੇ ਮੈਂ ਸਿੱਖ ਹਾਂ, ਤਾਂ ਫਿਰ ਤਾਂ ਮੇਰੇ ਹੱਥ ਜੁੜੇ ਆ ਬਈ। ਮੈਨੂੰ ਆਪ ਇਸ ਗੱਲ ਦਾ ਜਵਾਬ ਦੇ ਦਿਓ ਕਿ ਜੇ ਉਹ ਬਾਬਾ ਉੱਥੇ ਪ੍ਰੋਗਰਾਮ ਦੇ ਵਿੱਚ ਪਹੁੰਚ ਰਿਹਾ, ਉਸ ਬਾਬੇ ਨੇ ਕੋਈ ਆਪਣੀ ਸਿੱਖੀ ਦੀ ਗੱਲ ਕੀਤੀ ਹੈ? ਅੱਜ ਤੋਂ ਕਿੰਨੇ ਸਾਲ ਪਹਿਲੇ, ਕਿੰਨੇ ਡੈਕੇਡ, ਮਤਲਬ ਕਿੰਨੇ ਦਸੋਂ ਸਾਲ ਪਹਿਲੇ ਹਰਮੰਦਰ ਸਾਹਿਬ, ਅਕਾਲ ਤਖਤ ਸਾਹਿਬ ਸਾਡਾ, ਉੱਥੋਂ ਇੱਕ ਮੈਮੋਰੈਂਡਮ ਪਾਸ ਹੋਇਆ ਸੀਗਾ ਕਿ ਅਸੀਂ ਆਰਐਸਐਸ ਦੇ ਨਾਲ ਨਹੀਂ ਹੈਗੇ, ਸਾਡਾ ਇਹਨੇ ਦੇ ਨਾਲ ਕੋਈ ਲਗ ਲਗਾਵ ਨਹੀਂ ਹੈਗਾ। ਜਦੋਂ ਸਾਡੇ ਸਿੱਖਾਂ ਦੇ ਹੈੱਡਕੁਆਟਰ ਨੇ ਇਹ ਗੱਲ ਕਹਿਤੀ ਤੇ ਸਾਨੂੰ ਕੀ ਲੋੜ ਹੈ? ਔਰ ਅਜੇ ਵੀ ਅਸੀਂ ਬੇਵਕੂਫ ਹਾਂ, ਅਸੀਂ ਇੰਨੇ ਕੁ ਸੈਂਟੀਮੈਂਟਲ ਆ, ਸਾਨੂੰ ਸਮਝ ਨਹੀਂ ਆ ਰਹੀ, ਅਸੀਂ ਬਾਬੇ ਨੂੰ ਫੇਮਸ ਕਰ ਰਹੇ ਹਾਂ ਫ੍ਰੀ ਫੰਡ ਦਾ। ਹੋ ਸਕਦਾ ਇਸ ਵੀਡੀਓ ਦੇ ਰਾਹੀਂ ਵੀ ਉਹ ਬਾਬਾ ਫੇਮਸ ਹੋ ਜੇ, ਪਰ ਆਪ ਸੋਚ ਕੇ ਦੇਖੋ, ਇਹਦੇ 'ਚ ਬੇਵਕੂਫੀ ਕਿਹਦੀ ਹੈ? ਇਹਦੇ 'ਚ ਸਾਡੇ ਵਰਗੇ ਇਨਸਾਨ ਦੀ, ਐਸੀ ਐਸੀ ਸੰਗਤਾਂ ਦੀ ਬੇਵਕੂਫੀ ਹੈ, ਐਸੀ ਐਸੀ ਬੀਬੀਆਂ ਦੀ ਬੇਵਕੂਫੀ ਹੈ, ਜਿਹੜੇ ਆਪਣੇ ਘਰ ਪਏ ਬਜ਼ੁਰਗਾਂ ਨੂੰ ਪਾਣੀ ਨਹੀਂ ਪੁੱਛਦੀਆਂ ਤੇ ਉੱਥੇ ਜਾ ਜਾ ਕੇ ਲੰਗਰਾਂ ਦੀ ਸੇਵਾ ਤੇ ਪ੍ਰਸ਼ਾਦੇ ਛਕਾਉਂਦੀ ਹੈ ਤੇ ਪ੍ਰਸ਼ਾਦੇ ਬਣਾਉਂਦੀਆਂ ਤੇ ਸਬਜ਼ੀਆਂ ਕੱਟਦੀਆਂ। ਐਸੇ ਐਸੇ ਬਾਬਿਆਂ ਦਾ ਤਾਂ ਬਾਈਕਾਟ ਹੋਣਾ ਚਾਹੀਦਾ। ਆਪ ਸੋਚ ਕੇ ਦੇਖੋ, ਅੱਜ ਸਿੱਖ ਪੰਥ ਕਿੱਥੇ ਆ ਕੇ ਖੜ੍ਹਾ ਹੈ, ਸਿੱਖ ਕੌਮ ਕਿੱਥੇ ਆ ਕੇ ਖੜ੍ਹੀ ਹੈ। ਸਾਡੇ ਬਾਬਿਆਂ ਦੇ ਜਿੰਨੇ ਵੀ ਸੱਚ ਸੱਚ ਸਨ, ਉਹ ਕਾਲੇ ਚਿੱਠੇ ਸਨ, ਉਹ ਬਾਹਰ ਆਣੇ ਸ਼ੁਰੂ ਹੋ ਗਏ। ਕੌਣ ਕੌਣ ਇੱਥੇ ਆਰਐਸਐਸ ਦਾ ਏਜੰਟ ਹੈ, ਭਾਜਪਾ ਦਾ ਏਜੰਟ ਹੈ, ਸਾਰੇ ਸਮਝ ਆਣੇ ਸ਼ੁਰੂ ਹੋ ਗਏ, ਸਾਰੇ ਬਾਹਰ ਆਣੇ ਸ਼ੁਰੂ ਹੋ ਗਏ। ਸਾਨੂੰ ਇਸ ਟਾਈਮ ਵਿਚਾਰਨ ਦੀ ਲੋੜ ਹੈ। ਉਹ ਬਾਬਾ ਪੱਟ ਤੇ ਥਾਪੀ ਮਾਰ ਕੇ ਕਹਿੰਦਾ ਸੀਗਾ ਕਿ ਮੈਂ ਤੁਹਾਡੇ ਉੱਤੇ ਪਰਚਾ ਕਰਾ ਦਾਂਗਾ, ਮੇਰਾ ਸਰਕਾਰ ਦੇ ਵਿੱਚ ਬੜਾ ਤਗੜਾ ਹੱਥ ਹੈ। ਇਸ ਗੱਲ ਦਾ ਸਾਡੇ ਕੋਲ ਸਬੂਤ ਵੀ ਹੈਗਾ, ਜੇ ਕੋਈ ਸਬੂਤ ਵੀ ਮੰਗੇਗਾ ਅਸੀਂ ਸਬੂਤ ਵੀ ਦੇ ਦਾਂਗੇ। ਪਰ ਆਪ ਸੋਚ ਕੇ ਦੇਖੋ ਕਿ ਸਾਡੀ ਸਿੱਖ ਕੌਮ ਅੱਜ ਕਿੱਥੇ ਆ ਕੇ ਖੜ੍ਹੀ ਹੈ। ਸਾਨੂੰ ਗੁਰੂ ਵਾਲਾ ਬਣਨਾ ਚਾਹੀਦਾ, ਸਾਨੂੰ ਗੁਰੂ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ, ਗੁਰਮਤ ਹੋਣਾ ਚਾਹੀਦਾ। ਇਹ ਨਹੀਂ ਕਿ ਕਿਸੇ ਸਹਿਜਧਾਰੀਆਂ ਵੱਲ ਜਾ ਕੇ ਤੁਸੀਂ ਬਹਿ ਜਾਂਦੇ ਹੋ, ਉਹਦੀ ਸੇਵਾ ਕਰਦੇ ਹੋ। What a bullshit ਯਾਰ, ਕੀ ਕਰ ਰਹੇ ਹੋ ਤੁਸੀਂ? ਸਾਡਾ ਬਾਬਾ ਕਿਹੜੇ ਲੜ ਲਾ ਗਿਆ, ਕਿੱਡੇ, ਮੈਨੂੰ ਇਹ ਨਹੀਂ ਸਮਝ ਆਂਦੀ। ਕਈ ਵਾਰ ਮੈਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਮੈਂ ਇਸ ਕੌਮ ਵਿੱਚ ਜਨਮਿਆ। ਜਿਸ ਦਿਨ ਮੈਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ ਕਿ ਇਹ ਜਿੰਨਾ ਸਰੀਰ ਹੈ ਨਾ ਮੇਰਾ, ਮੇਰੇ ਦੇਸ਼ ਪ੍ਰਤੀ, ਮੇਰੇ ਕੌਮ ਪ੍ਰਤੀ, ਜਿਸ ਦਿਨ ਸ਼ਹੀਦੀ ਮੰਗੇਗਾ ਮੈਂ ਹੱਸਦੇ ਸ਼ਹੀਦੀਆਂ ਦੇ ਦਾਂਗਾ।
ਮੈਂ ਕੁਰਬਾਨੀ ਮੈਂ ਦੇ ਸਕਣਾ ਕਿਉਂਕਿ ਮੈਂ ਉਹ ਗੁਰੂ ਕਾ ਸਿੱਖ ਹਾਂ। ਦਾੜ੍ਹਾ ਪ੍ਰਕਾਸ਼ ਰੱਖਣ ਨਾਲ, ਕੇਸ ਰੱਖਣ ਨਾਲ, ਅੰਮ੍ਰਿਤ ਛਕਣ ਨਾਲ ਸਾਬਤ ਨਹੀਂ ਹੁੰਦਾ ਕਿ ਗੁਰੂ ਕਾ ਸਿੱਖ ਹੈ। ਵਿਚਾਰਾਂ ਨਾਲ ਪਤਾ ਲੱਗਦਾ ਕਿ ਤੁਸੀਂ ਗੁਰੂ ਕੇ ਸਿੱਖ ਹੋ ਕਿ ਨਹੀਂ ਹੋ। ਸਾਨੂੰ ਸੰਗਤ ਨੂੰ ਸਮਝਣ ਦੀ ਲੋੜ ਹੈ। ਐਸੇ ਐਸੇ ਬਾਬਿਆਂ ਦੇ ਡੇਰੇ ਤੇ ਜਾਣਾ ਬੰਦ ਕਰੋ। ਐਸੇ ਐਸੇ ਬਾਬਿਆਂ ਦਾ ਬਾਈਕਾਟ ਕਰੋ। ਐਸੇ ਐਸੇ ਬਾਬਿਆਂ ਦੇ ਆਪ ਸੋਚ ਕੇ ਦੇਖੋ ਘਰ ਕਿੱਦਾਂ ਚੱਲ ਰਿਹਾ, ਘਰ ਕਿਵੇਂ ਚੱਲ ਰਹੇ ਆ। ਅੱਜ ਇੱਕ ਮਾੜੇ ਘਰ ਦਾ ਆ ਕੇ ਬਾਬਾ ਬਣ ਜਾਂਦਾ ਹੈ ਔਰ ਇੰਨੀ ਇੰਨੀ ਪ੍ਰਾਪਰਟੀਆਂ ਇਕੱਠੀਆਂ ਕਰ ਲੈਂਦਾ, ਸਰਕਾਰ ਦੇ ਵਿੱਚ ਉਹਦਾ ਹੱਥ ਹੁੰਦਾ, ਉਹ ਕਿਵੇਂ? ਜੇ ਉਹ ਕੁਰਬਾਨੀ, ਮੈਂ ਬਾਬੇ ਨੂੰ ਹੀ ਪੁੱਛਣਾ ਚਾਹੂੰਗਾ, ਕੀ ਕੁਰਬਾਨੀ ਹੈ ਤੇਰੀ ਇਹ ਇਸ ਕੌਮ ਪ੍ਰਤੀ ਤੇਰੀ ਕੀ ਕੁਰਬਾਨੀ ਹੈ? ਇਸ ਦੇਸ਼ ਪ੍ਰਤੀ ਤੇਰੀ ਕੀ ਕੁਰਬਾਨੀ ਹੈ? ਕੀ ਕੁਰਬਾਨੀ ਹੈ ਤੇਰੀ? ਤੇਰੀ ਸੰਗਤ ਦੇ ਵਿੱਚੋਂ ਮੈਂ ਪੁੱਛਣਾ ਚਾਹੂੰਗਾ ਕਿ ਇਸ ਬਾਬੇ ਦੀ ਕੀ ਕੁਰਬਾਨੀ ਹੈ? ਕੋਈ ਕੁਰਬਾਨੀ ਨਹੀਂ ਗੀ, ਸਿਰਫ ਬੇਵਕੂਫ ਬਣਾਉਣਾ। ਕਿੰਨੀਆਂ ਲੋਕਾਂ ਨੂੰ ਰਾਖਾਂ ਖਵਾਤੀਆਂ, ਧਾਗੇ ਬੰਨ੍ਹ ਬੰਨ੍ਹ ਕੇ ਦੇ ਦਿੱਤੇ, ਕਿੰਨੇ ਲੋਕਾਂ ਨੂੰ ਬੇਵਕੂਫ ਬਣਾਤਾ ਔਰ ਅਸੀਂ ਬਣ ਰਹੇ ਹਾਂ। ਕੌਣ ਹੈ ਮਾਂਡੀ ਸਾਹਿਬ ਵਾਲਾ ਬਾਬਾ, ਸਾਨੂੰ ਨਹੀਂ ਪਤਾ। ਬਸ ਇੰਨੀ ਕੁ ਗੱਲ ਆਪਣੇ ਮੂੰਹ ਦੇ ਉੱਤੇ ਲੈ ਆਓਗੇ, ਐਸੇ ਐਸੇ ਬਾਬਿਆਂ ਦੇ ਘਰ ਚੱਲਣੇ ਬੰਦ ਹੋ ਜਾਣਗੇ, ਕਿਉਂਕਿ ਅਸੀਂ ਦੇਹਧਾਰੀਆਂ ਨੂੰ ਮੱਥੇ ਟੇਕਣੇ ਸ਼ੁਰੂ ਕਰਤੇ ਨੇ। ਮੇਰੀ ਇਸ ਗੱਲ ਦਾ ਕਿਸੇ ਨੂੰ ਵੀ ਬੁਰਾ ਲੱਗੇ, ਉਦੋਂ ਮੈਂ ਹੱਥ ਜੋੜ ਕੇ ਮਾਫੀ ਮੰਗ ਲੂੰਗਾ, ਪਰ ਜਿਸ ਬੰਦੇ ਨੇ ਮੇਰੇ ਨਾਲ ਕੋਈ ਗੱਲ ਆ ਕੇ ਵਿਚਾਰਨੀ ਹੈ ਨਾ, ਤੇ ਮੈਨੂੰ ਫੋਨ ਲਾ ਲਿਓ। ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗੁਰਕੀਰਤ ਸਿੰਘ ਸ਼ਾਮੀ 6 ਤੋਂ ਲੈ ਕੇ 8 ਵਜੇ ਤੱਕ ਕਲਪਨਾ ਚਾਵਲਾ ਮੈਡੀਕਲ ਕਾਲਜ ਦੇ ਵਿੱਚ ਜਿੰਨੇ ਵੀ ਲਾਵਾਰਿਸ ਪਰਿਵਾਰ ਨੇ ਔਰ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਉੱਥੇ ਬੈਠਦਾ ਪਾਰਕਿੰਗ ਦੇ ਵਿੱਚ, ਮੇਰੇ ਨਾਲ ਆ ਕੇ ਲਾਈਵ ਡਿਬੇਟ ਕਰ ਲਿਓ। ਅੱਜ ਤੁਸੀਂ ਆਪ ਸੋਚ ਕੇ ਦੇਖੋ, ਮੈਂ ਉੱਥੇ ਬੈਠ ਕੇ ਲੋਕਾਂ ਨੂੰ ਆਸ਼ੀਰਵਾਦ ਦੇਣੇ ਸ਼ੁਰੂ ਕਰਦਾ ਔਰ ਇਹ ਕਹਿਣਾ ਸ਼ੁਰੂ ਕਰਦਾ, ਤੇਰਾ ਕੰਮ ਬਣ ਜਾਏਗਾ, ਤੇਰਾ ਇਹ ਹੋ ਜਾਏਗਾ। ਅੱਜ ਕੱਲ ਤਾਂ ਬਹੁਤ ਬਹੁਤ ਫੇਮਸ, ਅੱਜ ਕੱਲ ਤਾਂ ਬਹੁਤ ਹੋਰ ਵੀ ਬਾਬੇ ਫੇਮਸ ਹੋ ਰਹੇ ਆ। ਪਾਸਪੋਰਟ ਲੈ ਕੇ ਜਾਓ, ਘੁੱਗੀ ਵੱਜੇਗੀ, ਲੈ ਬਈ ਵੀਜ਼ਾ ਆ ਗਿਆ, ਫਿਰ ਤਾਂ ਬਾਬਾ ਜੀ ਦਾ ਐਮਬੈਸੀ ਸਾਨੂੰ ਲੋੜ ਹੀ ਨਹੀਂ ਗੀ। ਵਾਹ, ਕੀ ਬਾਤ ਆ! ਫਿਰ ਤਾਂ ਐਮਬੈਸੀਆਂ ਬੰਦ ਹੋਣ ਜਾਣੀਆਂ ਚਾਹੀਦੀਆਂ। ਸਾਰੇ ਉਸ ਬਾਬੇ ਕੋਲ ਜਾਓ, ਉਹਦੇ ਹੱਥ ਤੋਂ ਘੁੱਗੀ ਮਰਾਓ ਤੇ ਵੀਜ਼ਾ ਆ ਗਿਆ। ਲੈ ਦੱਸ ਯਾਰ, ਸੋਚ ਦੀ ਗੱਲ ਹੈ। ਅਸੀਂ ਕਿਹਨੂੰ ਰੱਬ ਮੰਨ ਰਹੇ ਹਾਂ, ਕੈਸੇ ਦੇਹਧਾਰੀਆਂ ਨੂੰ ਸੰਤ ਮੰਨ ਰਹੇ ਹਾਂ, ਜਿਨ੍ਹਾਂ ਨੂੰ ਆਪਣੇ ਪਰਿਵਾਰਾਂ ਦਾ ਨਹੀਂ ਪਤਾ ਹੁੰਦਾ। ਉਹਨਾਂ ਦੀ ਕੀ ਕੁਰਬਾਨੀ ਹੈ? ਦੇਸ਼ ਪ੍ਰਤੀ ਕੀ ਕੁਰਬਾਨੀ ਹੈ? ਆਪ ਸੋਚ ਕੇ ਦੇਖੋ, ਕੀ ਕੋਈ ਕੁਰਬਾਨੀ ਦਿੱਤੀ ਹੈ? ਕਦੀ ਕੌਮ ਪ੍ਰਤੀ ਕੋਈ ਕੁਰਬਾਨੀ ਦਿੱਤੀ ਹੈ? ਪਰ ਅਸੀਂ ਬਾਬਾ ਮੰਨ ਲਿਆ ਉਹਨੂੰ, ਅਸੀਂ ਉਹਨੂੰ ਕੌਮ ਦੇ ਨੁਮਾਇੰਦੇ ਮੰਨ ਲਿਆ।
ਬਾਈ, ਹੱਥ ਜੋੜ ਕੇ ਮੇਰੀ ਬੇਨਤੀ ਆ, ਐਸੀ ਐਸੀ ਵੀਡੀਓਜ਼ ਨਾ, ਐਸੀ ਐਸੀ ਫੋਟੋਆਂ ਨੂੰ ਵੀ ਸ਼ੇਅਰ ਕਰਨਾ ਬੰਦ ਕਰ ਦਿਓ ਔਰ ਨਾਲ ਇਹ ਸ਼ਬਦ ਵੀ ਲਾਣੇ ਬੰਦ ਕਰ ਦਿਓ ਕਿ ਤੀਰਾਂ ਨਾਲ, ਤਲਵਾਰਾਂ ਨਾਲ ਸਿੱਖ ਕੌਮ ਡਰੇ ਗੱਦਾਰਾਂ ਤੋਂ। ਇਹ ਹੱਥ, ਕੌਣ ਹੈ ਬਾਬਾ? ਸਾਨੂੰ ਨਹੀਂ ਪਤਾ, ਮੈਂ ਨਹੀਂ ਜਾਣਦਾ ਕਿਸੇ ਬਾਬੇ ਨੂੰ। ਬਸ ਸੰਗਤ ਇੰਨੀ ਕੁ ਗੱਲ ਕਹਿਣੀ ਸ਼ੁਰੂ ਕਰ ਦੇਗੀ ਨਾ, ਕੌਣ ਹੈ ਬਾਬਾ? ਬਸ ਸਾਡਾ ਬਾਬਾ, ਬਾਬਾ ਗੁਰੂ ਗੋਬਿੰਦ ਸਿੰਘ ਜੀ, ਸੱਚੇ ਪਾਤਸ਼ਾਹ ਸਾਡੇ ਗੁਰੂ ਗ੍ਰੰਥ ਸਾਹਿਬ ਜੀ, ਗੁਰਬਾਣੀ ਪਤਾ ਨਹੀਂ ਕੀ ਸਾਨੂੰ ਸਿਖਾਉਂਦੀ ਆ ਔਰ ਅਸੀਂ ਕਿਹੜੇ ਪਾਸੇ ਵੱਲ ਆ। ਅੱਜ ਸਾਰਾ ਕੁਝ ਆਰਐਸਐਸ ਔਰ ਬੀਜੇਪੀ ਦੇ ਏਜੰਡੇ ਦੇ ਵਿਚਕਾਰ ਆ ਕੇ ਖੜਾ ਹੋ ਗਿਆ। ਸਭ ਕੁਝ ਏਜੰਡਾ ਹੈ। ਇਹ ਸਾਰੇ ਬਾਬੇ ਇਸ ਟਾਈਮ ਤੇ ਇੰਨੇ ਕੁ ਪ੍ਰੈਸ਼ਰਾਈਜ਼ ਹੈ, ਇੰਨਾ ਕੁ ਇਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ, ਸੋਚ ਵੀ ਨਹੀਂ ਸਕਦੇ ਤੁਸੀਂ। ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਉਹ ਲੋਕਾਂ ਤੱਕ ਜ਼ਰੂਰ ਬਣਾ ਔਰ ਗੁਰੂ ਵਾਲੇ ਬਣ ਜਾਓ, ਸਿੱਖੀ ਵੱਲ ਵਾਪਸ ਹੋ ਜਾਓ। ਮੈਂ ਆਪ ਵੀ ਕਹਿਣਾ ਕਿ ਪਰਮਾਤਮਾ ਇੰਨਾ ਕੁ ਹੌਸਲਾ ਬਖਸ਼ ਸਾਨੂੰ ਕਿ ਅਸੀਂ ਵੀ ਸਿੱਖੀ ਵੱਲ ਵਾਪਸ ਹੋਈਏ। ਪਰ ਮੈਂ ਅੱਜ ਵੀ ਕਹੂੰਗਾ, ਇਹ ਮੇਰੀ ਲਾਈਵ ਵੀਡੀਓ ਮਤਲਬ ਕਦੀ ਵੀ ਮੈਨੂੰ ਦਿਖਾ ਦਿਓ ਕਿ ਜਿਸ ਦਿਨ ਗੁਰਕੀਰਤ ਦਾ ਸਰੀਰ ਦੀ ਕੁਰਬਾਨੀ ਚਾਹੀਦੀ ਹੋਵੇ ਨਾ ਦੇਸ਼ ਪ੍ਰਤੀ ਔਰ ਕੌਮ ਪ੍ਰਤੀ, ਇਹ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਘਰੋਂ ਆ ਕੇ ਲੈ ਜਿਓ। ਔਰ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਵੀ ਹੋ। ਹੱਥ ਜੋੜ ਕੇ ਕਿ ਇਹ ਦੇਹਧਾਰੀਆਂ ਨੂੰ ਬਾਬਾ ਮੰਨਣਾ ਬੰਦ ਕਰੋ। ਐਸੇ ਐਸੇ ਪਖੰਡੀ ਆਪ ਮੁੰਡੇ ਦੀ ਦਾਤ ਬਖਸ਼ਦਾ ਜਾਓ, ਫਿਰ ਤਾਂ ਮੈਨੂੰ ਲੱਗਦਾ ਫਿਰ ਇਹ ਸਾਇੰਸ ਖਤਮ ਹੈ, ਡਾਕਟਰਸ ਖਤਮ ਹੈ, ਬਾਬੇ ਕੋਲ ਪਹੁੰਚੋ ਸਾਰੇ ਡੇਰੇ ਤੇ। ਮਾਂਡੀ ਸਾਹਿਬ ਵਾਲੇ ਮੁੰਡੇ ਮਿਲਦੇ ਪਏ ਆ। ਅੰਬੈਸੀਆਂ ਬੰਦ ਹੋ ਗਈਆਂ, ਜਾ ਕੇ ਬਾਬਾ ਉਹ ਘੁੱਗੀ ਮਾਰਨ ਵਾਲਾ ਬਾਬਾ ਆਇਆ, ਜਾਓ ਉਹਦੇ ਕੋਲ ਪਹੁੰਚੋ। ਮੈਂ ਵੀ ਗਿਆ ਪ੍ਰੋਗਰਾਮਾਂ ਤੇ, ਮੈਂ ਤਾਂ ਨਹੀਂ ਕਦੀ ਕਿਸੇ ਦੇ ਹੱਥ ਹੁੱਥ ਜੋੜਦਾ, ਮੱਥੇ ਟੇਕਦਾ। ਠੀਕ ਹੈ, ਪ੍ਰੋਗਰਾਮ ਤੇ ਗਏ ਹੋ ਤੁਸੀਂ, ਗਏ ਹੋ, ਪਰ ਤੁਹਾਡੀ ਫੋਟੋ ਦਿਖਾ ਰਹੀ ਹੈ ਕਿ ਤੁਸੀਂ ਉੱਥੇ ਸ਼ਪਥ ਗ੍ਰਹਿਣ ਦੇ ਸਮਾਰੋਹ ਦੇ ਵਿੱਚ ਨਾਲ ਸਾਥ ਦੇ ਰਹੇ ਹੋ। ਉਹ ਗੁਰੂ ਦੇ ਸਿਧਾਂਤਾਂ ਦੇ ਖਿਲਾਫ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।